12ਵੀਂ ਸ਼੍ਰੇਣੀ, ਵਿਸ਼ਾ ਭੂਗੋਲ, ਅਭਿਆਸੀ ਪ੍ਰਸ਼ਨਾਂ ਦਾ ਹੱਲ, ਪਾਠ 6, ਆਰਥਿਕ ਭੂਗੋਲ, ਨਿਰਮਾਣ ਉਦਯੋਗ, ਭਾਗ 3। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ 10 ਤੋਂ 12 ਵਾਕਾਂ ਵਿੱਚ ਦਿਓ। ਪ੍ਰਸ਼ਨ ਊੜਾ, ਕਿਸੇ ਉਦਯੋਗ ਦੇ ਸਥਾਨੀਕਰਨ ਲਈ ਕਿਹੜੇ ਗੈਰ ਭੂਗੋਲਿਕ ਕਾਰਕ ਕਾਰਜਸ਼ੀਲ ਹੁੰਦੇ ਹਨ? ਉੱਤਰ, ਕਿਸੇ ਉਦਯੋਗ ਨੂੰ ਸਥਾਪਿਤ ਕਰਨ ਲਈ ਸਿਰਫ ਕੁਦਰਤੀ ਸਾਧਨ ਹੀ ਕਾਫੀ ਨਹੀਂ ਹੁੰਦੇ, ਸਗੋਂ ਗੈਰ ਭੂਗੋਲਿਕ ਕਾਰਕ ਵੀ ਅਹਿਮ ਹੁੰਦੇ ਹਨ। ਸਭ ਤੋਂ ਪਹਿਲਾ ਕਾਰਕ ਪੂੰਜੀ ਹੈ, ਕਿਉਂਕਿ ਮਸ਼ੀਨਰੀ ਅਤੇ ਇਮਾਰਤਾਂ ਲਈ ਭਾਰੀ ਨਿਵੇਸ਼ ਦੀ ਲੋੜ ਹੁੰਦੀ ਹੈ। ਸਰਕਾਰੀ ਨੀਤੀਆਂ ਵੀ ਵੱਡਾ ਪ੍ਰਭਾਵ ਪਾਉਂਦੀਆਂ ਹਨ। ਟੈਕਸਾਂ ਵਿੱਚ ਛੋਟ ਅਤੇ ਸਬਸਿਡੀ ਵਾਲੇ ਖੇਤਰਾਂ ਵਿੱਚ ਉਦਯੋਗ ਜਲਦੀ ਲੱਗਦੇ ਹਨ। ਬੈਂਕਿੰਗ ਅਤੇ ਬੀਮਾ ਸਹੂਲਤਾਂ ਉਦਯੋਗਪਤੀਆਂ ਨੂੰ ਵਿੱਤੀ ਸੁਰੱਖਿਆ ਪ੍ਰਦਾਨ ਕਰਦੀਆਂ ਹਨ। ਕੁਸ਼ਲ ਪ੍ਰਬੰਧਨ ਅਤੇ ਤਕਨੀਕੀ ਮੁਹਾਰਤ ਉਦਯੋਗ ਦੀ ਸਫਲਤਾ ਲਈ ਜ਼ਰੂਰੀ ਹੈ। ਇਸ ਤੋਂ ਇਲਾਵਾ ਬਾਜ਼ਾਰ ਦੀ ਨੇੜਤਾ ਤਿਆਰ ਮਾਲ ਨੂੰ ਜਲਦੀ ਵੇਚਣ ਵਿੱਚ ਮਦਦ ਕਰਦੀ ਹੈ। ਰਾਜਨੀਤਿਕ ਸਥਿਰਤਾ ਅਤੇ ਸ਼ਾਂਤੀਪੂਰਨ ਮਾਹੌਲ ਵੀ ਨਿਵੇਸ਼ਕਾਂ ਨੂੰ ਖਿੱਚਦਾ ਹੈ। ਅੰਤ ਵਿੱਚ ਇਤਿਹਾਸਕ ਕਾਰਕ ਵੀ ਮਹੱਤਵਪੂਰਨ ਹਨ, ਜਿਵੇਂ ਕਈ ਸ਼ਹਿਰ ਪਹਿਲਾਂ ਤੋਂ ਹੀ ਉਦਯੋਗਿਕ ਕੇਂਦਰ ਹੋਣ ਕਾਰਨ ਨਵੇਂ ਉਦਯੋਗਾਂ ਨੂੰ ਆਕਰਸ਼ਿਤ ਕਰਦੇ ਹਨ। ਪ੍ਰਸ਼ਨ ਆੜਾ, ਭਾਰਤ ਵਿੱਚ ਲੋਹਾ ਤੇ ਇਸਪਾਤ ਉਦਯੋਗ ਦੀ ਸ਼ੁਰੂਆਤ ਤੇ ਸਥਾਪਨਾ ਲਈ ਜ਼ਰੂਰੀ ਕਾਰਕਾਂ ਤੋਂ ਜਾਣੂ ਕਰਵਾਓ। ਉੱਤਰ, ਭਾਰਤ ਵਿੱਚ ਲੋਹਾ ਇਸਪਾਤ ਉਦਯੋਗ ਦਾ ਇਤਿਹਾਸ ਬਹੁਤ ਪੁਰਾਣਾ ਹੈ। ਇਸ ਦੀ ਸ਼ੁਰੂਆਤ 1874 ਵਿੱਚ ਕੁਲਟੀ, ਪੱਛਮੀ ਬੰਗਾਲ ਵਿੱਚ ਬੰਗਾਲ ਆਇਰਨ ਵਰਕਸ ਨਾਲ ਹੋਈ। ਸਭ ਤੋਂ ਵੱਡੀ ਕ੍ਰਾਂਤੀ 1907 ਵਿੱਚ ਆਈ, ਜਦੋਂ ਜਮਸ਼ੇਦਜੀ ਟਾਟਾ ਨੇ ਝਾਰਖੰਡ ਦੇ ਸਾਕਚੀ, ਹੁਣ ਜਮਸ਼ੇਦਪੁਰ ਵਿੱਚ ਟਿਸਕੋ ਦੀ ਸਥਾਪਨਾ ਕੀਤੀ। ਇਸ ਤੋਂ ਬਾਅਦ 1918 ਵਿੱਚ ਬਰਨਪੁਰ ਵਿਖੇ Indian Iron and Steel Company IISCO ਲੱਗੀ। ਆਜ਼ਾਦੀ ਤੋਂ ਬਾਅਦ 5 ਸਾਲਾ ਯੋਜਨਾਵਾਂ ਅਧੀਨ ਵਿਦੇਸ਼ੀ ਸਹਿਯੋਗ ਨਾਲ ਭਿਲਾਈ, ਰੁੜਕੇਲਾ ਅਤੇ ਦੁਰਗਾਪੁਰ ਵਿੱਚ ਵੱਡੇ ਕਾਰਖਾਨੇ ਸਥਾਪਿਤ ਕੀਤੇ ਗਏ। ਬਾਅਦ ਵਿੱਚ ਬੋਕਾਰੋ ਅਤੇ ਵਿਸ਼ਾਖਾਪਟਨਮ ਵਿੱਚ ਵੀ ਪਲਾਂਟ ਲਗਾਏ ਗਏ। ਭਾਰਤ ਦਾ ਸਟੀਲ ਮੰਤਰਾਲਾ ਲੋਹੇ ਅਤੇ ਇਸਪਾਤ ਦੇ ਉਤਪਾਦਨ ਤੇ ਵਿਕਾਸ ਨੂੰ ਕੰਟਰੋਲ ਕਰਦਾ ਹੈ। ਅੱਜ ਭਾਰਤ ਵਿਸ਼ਵ ਦਾ ਇੱਕ ਪ੍ਰਮੁੱਖ ਇਸਪਾਤ ਉਤਪਾਦਕ ਦੇਸ਼ ਹੈ। ਪ੍ਰਸ਼ਨ ਈੜੀ, ਭਾਰਤ ਵਿੱਚ ਸੂਤੀ ਕੱਪੜਾ ਉਦਯੋਗ ਨੂੰ ਦਰਪੇਸ਼ ਔਕੜਾਂ ਤੇ ਉਹਨਾਂ ਦੇ ਹੱਲ ਬਾਰੇ ਦੱਸੋ। ਉੱਤਰ, ਸੂਤੀ ਕੱਪੜਾ ਉਦਯੋਗ ਦੀਆਂ ਸਮੱਸਿਆਵਾਂ। 1. ਭਾਰਤ ਵਿੱਚ ਲੰਬੇ ਰੇਸ਼ੇ ਵਾਲੀ ਕਪਾਹ ਉਗਾਈ ਜਾਂਦੀ ਹੈ, ਹਾਲਾਂਕਿ ਕੌਮਾਂਤਰੀ ਪੱਧਰ ਤੇ ਇਸ ਦੀ ਕਿਸਮ ਵਧੀਆ ਨਹੀਂ ਮੰਨੀ ਜਾਂਦੀ।
2. ਕਾਰਖਾਨੇ ਪੁਰਾਣੇ ਹਨ ਤੇ ਉਤਪਾਦਕਤਾ ਘੱਟ ਹੈ। ਪੁਰਾਣੀ ਮਸ਼ੀਨਰੀ ਨੂੰ ਬਦਲਣ ਦੀ ਜ਼ਰੂਰਤ ਹੈ, ਪਰ ਨਵੀਂ ਮਸ਼ੀਨਰੀ ਬਹੁਤ ਮਹਿੰਗੀ ਹੈ, ਜਿਸ ਕਾਰਨ ਇਹ ਸਨਅਤ ਵਿਕਸਤ ਹੋਣ ਦੀ ਥਾਂ ਪਛੜ ਰਹੀ ਹੈ। 3. ਸੂਤੀ ਕੱਪੜੇ ਨੂੰ ਸਿੰਥੈਟਿਕ ਰੇਸ਼ੇ, ਪੋਲਿਸਟਰ ਦਾ ਮੁਕਾਬਲਾ ਸਹਿਣ ਕਰਨਾ ਪੈ ਰਿਹਾ ਹੈ। 4. ਭਾਰਤ ਨੂੰ ਅੰਤਰਰਾਸ਼ਟਰੀ ਮੰਡੀ ਵਿੱਚ ਬੰਗਲਾਦੇਸ਼, ਚੀਨ, ਜਾਪਾਨ ਤੇ ਇੰਗਲੈਂਡ ਨਾਲ ਮੁਕਾਬਲਾ ਕਰਨਾ ਪੈਂਦਾ ਹੈ, ਜਿਨ੍ਹਾਂ ਦਾ ਕੱਚਾ ਮਾਲ ਭਾਰਤੀ ਕੱਚੇ ਮਾਲ ਤੋਂ ਬਿਹਤਰ ਹੋਣ ਕਾਰਨ ਉਤਪਾਦਨ ਕਈ ਪੱਖਾਂ ਤੋਂ ਬਿਹਤਰ ਹੁੰਦਾ ਹੈ। ਸਮੱਸਿਆਵਾਂ ਦਾ ਹੱਲ। 1. ਨਵੀਂ ਤਕਨਾਲੋਜੀ ਵਾਲੀ ਮਸ਼ੀਨਰੀ ਲਿਆਉਣ ਦੀ ਜ਼ਰੂਰਤ ਹੈ। 2. ਉਦਯੋਗ ਨੂੰ ਆਧੁਨਿਕ ਬਣਾਉਣ ਲਈ ਸਸਤੇ ਵਿਆਜ ਤੇ ਕਰਜ਼ੇ ਮੁਹੱਈਆ ਕਰਵਾਉਣ ਦੀ ਜ਼ਰੂਰਤ ਹੈ। 3. ਕੱਚੇ ਮਾਲ, ਬਿਜਲੀ ਤੇ ਮਜ਼ਦੂਰਾਂ ਦੀ ਲਗਾਤਾਰ ਪੂਰਤੀ ਹੋਣੀ ਚਾਹੀਦੀ ਹੈ। 4. ਤਿਆਰ ਮਾਲ ਦੀਆਂ ਕੀਮਤਾਂ ਘੱਟ ਰੱਖਣ ਲਈ ਸਨਅਤੀ ਉਤਪਾਦਨ ਵਧਾਇਆ ਜਾਣਾ, ਉਤਸ਼ਾਹਿਤ ਕੀਤਾ ਜਾਣਾ ਬਹੁਤ ਜ਼ਰੂਰੀ ਹੈ। ਪ੍ਰਸ਼ਨ ਸੱਸਾ, ਭਾਰਤ ਦੇ ਖੰਡ ਉਦਯੋਗ ਵਿੱਚ ਪੰਜਾਬ ਦਾ ਕੀ ਯੋਗਦਾਨ ਹੈ ਤੇ ਸਮੁੱਚੇ ਤੌਰ ਤੇ ਉਦਯੋਗ ਨੂੰ ਕੀ-ਕੀ ਸਮੱਸਿਆਵਾਂ ਦਰਪੇਸ਼ ਹਨ? ਪੰਜਾਬ ਦਾ ਯੋਗਦਾਨ। ਪੰਜਾਬ ਭਾਰਤ ਦੇ ਖੰਡ ਉਤਪਾਦਨ ਵਿੱਚ ਅਹਿਮ ਸਥਾਨ ਰੱਖਦਾ ਹੈ। ਇੱਥੇ ਸਹਿਕਾਰੀ ਅਤੇ ਨਿੱਜੀ ਖੇਤਰ ਦੀਆਂ 24 ਮਿੱਲਾਂ ਕੰਮ ਕਰ ਰਹੀਆਂ ਹਨ। ਇਹ ਮਿੱਲਾਂ ਅਜਨਾਲਾ, ਬਟਾਲਾ, ਭੋਗਪੁਰ, ਫਾਜ਼ਿਲਕਾ, ਫਗਵਾੜਾ, ਗੁਰਦਾਸਪੁਰ, ਮੋਰਿੰਡਾ, ਨਕੋਦਰ, ਨਵਾਂ ਸ਼ਹਿਰ, ਫਰੀਦਕੋਟ, ਤਰਨਤਾਰਨ, ਜਗਰਾਉਂ ਤੇ ਬੁਢਲਾਡਾ ਵਿਖੇ ਹਨ। ਸਮੱਸਿਆਵਾਂ: ਗੰਨੇ ਦੀ ਘੱਟ ਪੈਦਾਵਾਰ, ਗੰਨੇ ਦੇ ਵਿਕਰੀ ਮੁੱਲ ਵਿੱਚ ਗਿਰਾਵਟ, ਮਿੱਲਾਂ ਦਾ ਪੁਰਾਣਾ ਹੋਣਾ, ਕਿਸਾਨ ਨੂੰ ਗੰਨੇ ਦੇ ਭੁਗਤਾਨ ਵਿੱਚ ਦੇਰੀ ਅਤੇ ਖੰਡ ਦੇ ਘੱਟ ਉਤਪਾਦਨ ਕਾਰਨ ਲਾਗਤ ਦਾ ਵਧਣਾ ਆਦਿ ਗੰਨਾ ਉਦਯੋਗ ਦੀਆਂ ਪ੍ਰਮੁੱਖ ਸਮੱਸਿਆਵਾਂ ਹਨ। ਪ੍ਰਸ਼ਨ ਹਾਹਾ, ਭਾਰਤ ਦੇ ਸਨਅਤੀ ਗਲਿਆਰਿਆਂ ਤੋਂ ਜਾਣੂ ਕਰਵਾਓ ਤੇ ਕਿਸੇ ਇੱਕ ਗਲਿਆਰੇ ਤੇ ਨੋਟ ਲਿਖੋ। ਉੱਤਰ। ਸਨਅਤੀ ਗਲਿਆਰਾ। ਸਨਅਤੀ ਗਲਿਆਰੇ ਤੋਂ ਭਾਵ ਉਸ ਭੂਗੋਲਿਕ ਖੇਤਰ ਤੋਂ ਹੈ ਜਿਸ ਵਿੱਚ ਸਨਅਤਾਂ ਦੇ ਵਿਕਾਸ ਲਈ ਹਰ ਸੰਭਵ ਬੁਨਿਆਦੀ ਢਾਂਚੇ ਮੁਹੱਈਆ ਕਰਵਾਏ ਜਾਂਦੇ ਹਨ। ਇਸ ਨਾਲ ਸਨਅਤੀ ਵਿਕਾਸ ਨੂੰ ਕਾਫੀ ਉਤਸ਼ਾਹ ਮਿਲਦਾ ਹੈ। ਮੁੱਢਲੀਆਂ ਲੋੜਾਂ ਇੱਕ ਥਾਂ ਹੀ ਪ੍ਰਾਪਤ ਹੋ ਜਾਂਦੀਆਂ ਹਨ। ਦਿੱਲੀ ਮੁੰਬਈ ਸਨਅਤੀ ਗਲਿਆਰਾ ਦੇਸ਼ ਦੇ ਕੁੱਲ 7 ਰਾਜਾਂ ਵਿੱਚ ਫੈਲਿਆ ਇਹ ਯੋਜਨਾਬੱਧ ਸਨਅਤੀ ਗਲਿਆਰਾ ਦੇਸ਼ ਦੀ ਰਾਜਧਾਨੀ ਦਿੱਲੀ ਤੋਂ ਆਰਥਿਕ ਰਾਜਧਾਨੀ ਮੁੰਬਈ ਤੱਕ 1500 ਕਿਲੋਮੀਟਰ ਲੰਬਾ ਹੈ। ਇਸ ਵਿੱਚ 24 ਉਦਯੋਗਿਕ ਖੇਤਰ, 8 ਸਮਾਰਟ ਸ਼ਹਿਰ, 2 ਹਵਾਈ ਅੱਡੇ, 5 ਬਿਜਲੀ ਉਤਪਾਦਨ ਕੇਂਦਰ ਅਤੇ ਬਿਹਤਰੀਨ ਆਵਾਜਾਈ ਪ੍ਰਬੰਧ ਸ਼ਾਮਲ ਹਨ। ਪ੍ਰਸ਼ਨ ਕੱਕਾ, ਭਾਰਤ ਦੀ ਆਰਥਿਕਤਾ ਵਿੱਚ ਟਰਸ਼ਰੀ ਖੇਤਰ ਦੀਆਂ ਕਿਰਿਆਵਾਂ ਉੱਤੇ ਵਿਸਤ੍ਰਿਤ ਨੋਟ ਲਿਖੋ। ਉੱਤਰ। ਇਹ ਖੇਤਰ ਸਿੱਧੀਆਂ ਵਸਤੂਆਂ ਦਾ ਉਤਪਾਦਨ ਨਹੀਂ ਕਰਦਾ, ਸਗੋਂ ਸੇਵਾਵਾਂ ਪ੍ਰਦਾਨ ਕਰਦਾ ਹੈ। ਇਸ ਵਿੱਚ ਬੈਂਕਿੰਗ, ਸਿੱਖਿਆ, ਸਿਹਤ, ਬੀਮਾ, ਆਵਾਜਾਈ, IT, ਮਨੋਰੰਜਨ, ਦੂਰ ਸੰਚਾਰ, ਟੂਰਿਜ਼ਮ, ਕੂੜਾ ਸੰਭਾਲ, ਅਚਲ ਜਾਇਦਾਦ, ਲੇਖਾ ਸੇਵਾਵਾਂ ਅਤੇ ਵਕੀਲਾਂ ਦੀ ਸਲਾਹ ਆਦਿ ਸੇਵਾਵਾਂ ਸ਼ਾਮਿਲ ਹਨ। ਸੇਵਾ ਖੇਤਰ ਭਾਰਤ ਦੇ ਆਰਥਿਕ ਵਾਧੇ ਦੀ ਮਹੱਤਵਪੂਰਨ ਕੁੰਜੀ ਹੈ।
ਭਾਰਤ ਵਿੱਚ ਸੇਵਾ ਖੇਤਰ ਰਾਸ਼ਟਰੀ ਅਤੇ ਰਾਜਾਂ ਦੀ ਆਮਦਨੀ ਅਤੇ ਆਰਥਿਕਤਾ ਦਾ ਵੱਡਾ ਹਿੱਸਾ ਹੈ, ਜੋ ਵਪਾਰ, ਸਿੱਧੀ ਵਿਦੇਸ਼ੀ ਪੂੰਜੀਕਾਰੀ ਅਤੇ ਰੁਜ਼ਗਾਰ ਵਿੱਚ ਵਾਧੇ ਸੰਬੰਧੀ ਦੇਸ਼ ਦੀ ਸਹਾਇਤਾ ਕਰਦਾ ਹੈ। ਇਹ ਖੇਤਰ ਅਨੇਕਾਂ ਦੇਸੀ ਅਤੇ ਵਿਦੇਸ਼ੀ ਕਾਰਕਾਂ ਤੇ ਨਿਰਭਰ ਕਰਦਾ ਹੈ। ਪ੍ਰਸ਼ਨ ਖੱਖਾ, ਭਾਰਤ ਦੇ ਪੈਟਰੋਕੈਮੀਕਲ ਉਦਯੋਗ ਉੱਤੇ ਇੱਕ ਨੋਟ ਲਿਖੋ। ਉੱਤਰ: ਭਾਰਤ ਦਾ ਪੈਟਰੋਕੈਮੀਕਲ ਉਦਯੋਗ ਸੰਸਾਰ ਵਿੱਚ ਤੀਸਰੇ ਸਥਾਨ ਤੇ ਹੈ। ਇਸ ਉਦਯੋਗ ਵਿੱਚ ਭਾਰਤ ਸੰਸਾਰ ਦੀਆਂ 10% ਦਵਾਈਆਂ ਬਣਾਉਂਦਾ ਹੈ। ਦਵਾਈਆਂ ਦੀ ਕੀਮਤ ਅਤੇ ਖਰਚੇ ਦੇ ਪੱਖੋਂ ਭਾਰਤ ਦਾ ਸੰਸਾਰ ਵਿੱਚ 13ਵਾਂ ਸਥਾਨ ਹੈ। ਭਾਰਤ ਦੁਨੀਆ ਦੇ ਕਈ ਦੇਸ਼ਾਂ ਨੂੰ ਦਵਾਈਆਂ ਨਿਰਯਾਤ ਕਰਦਾ ਹੈ। ਅਮਰੀਕਾ, ਯੂਰਪ, ਜਾਪਾਨ ਤੇ ਆਸਟ੍ਰੇਲੀਆ ਸਮੇਤ ਕਈ ਦੇਸ਼ ਭਾਰਤੀ ਦਵਾਈਆਂ ਦੇ ਖਰੀਦਦਾਰ ਹਨ। ਭਾਰਤ ਆਪ ਬਣਾਈਆਂ ਜੈਨਰਿਕ ਦਵਾਈਆਂ ਦਾ ਸਭ ਤੋਂ ਵੱਡਾ ਉਤਪਾਦਕ ਦੇਸ਼ ਹੈ, ਜੋ ਕਿ ਸੰਸਾਰ ਦੀਆਂ 20% ਜੈਨਰਿਕ ਦਵਾਈਆਂ ਦਾ ਵਪਾਰ ਕਰਦਾ ਹੈ। ਸਾਲ 2024 ਤੱਕ ਭਾਰਤ ਦਾ ਇਹ ਕਾਰੋਬਾਰ ਵੱਧ ਕੇ 42 ਅਰਬ ਅਮਰੀਕੀ ਡਾਲਰ ਤੱਕ ਪੁੱਜ ਗਿਆ ਹੈ। ਇੱਥੇ ਦਵਾਈਆਂ ਬਣਾਉਣ ਦੇ ਪੰਜ ਵੱਡੇ ਸਰਕਾਰੀ ਕੇਂਦਰ ਅਤੇ ਪੰਜ ਹੀ ਸਰਵਜਨਕ ਕੇਂਦਰ ਹਨ। Indian Drug and Pharmaceutical Limited ਦਵਾਈਆਂ ਬਣਾਉਣ ਦੀ ਸਭ ਤੋਂ ਵੱਡੀ ਕੰਪਨੀ ਹੈ। ਇਸ ਤੋਂ ਇਲਾਵਾ ਹਿੰਦੁਸਤਾਨ ਐਂਟੀਬਾਇਓਟਿਕ ਲਿਮਟਿਡ ਅਤੇ ਬੰਗਾਲ ਕੈਮੀਕਲ ਐਂਡ ਫਾਰਮਾਸਿਊਟੀਕਲ ਹੋਰ ਮੋਹਰੀ ਕੰਪਨੀਆਂ ਹਨ।